ਮੈਂ ਇਸ ਵੇਲੇ B B C Toronto radio show television ਤੋਂ JOGINDERBASSI ਬੋਲ ਰਿਹਾ। ਦੁਨੀਆ ਦੇ ਕੋਨੇ-ਕੋਨੇ ਵਿੱਚ ਤੁਸੀਂ ਸਾਨੂੰ ਪਿਛਲੇ ਤਰਤਾਲੀ ਸਾਲਾਂ ਤੋਂ ਸੁਣਦੇ ਆ ਰਹੇ ਹੋ, ਵੇਖਦੇ ਆ ਰਹੇ ਹੋ। ਸਾਡਾ ਹਿੰਦੁਸਤਾਨ ਪੋਸਟ ਅਖਬਾਰ ਹੈ। ਅਸੀਂ ਹਮੇਸ਼ਾ ਹੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ। ਉਹਨਾਂ ਲੋਕਾਂ ਨੂੰ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਹਰ ਦੇਸ਼ ਅਤੇ ਦੇਸ਼ ਵਿੱਚ ਵਸਦੇ ਲੋਕਾਂ ਦਾ ਭਲਾ ਮੰਗਣ, ਤੰਦਰੁਸਤੀ ਦੀ ਅਰਦਾਸ ਕਰਨ ਅਤੇ ਬੰਦੇ ਦੇ ਪੁੱਤ ਬਣਨ ਅਤੇ ਜਿਹੜੀ ਕੁੜੱਤਣ ਰੱਖਦੇ ਆ ਉਹ ਜਿਹੜੀ ਆ ਉਹ ਜਿਹੜੀ ਜ਼ਹਿਰ ਉਗਲਦੇ ਆ ਉਹ ਬੰਦ ਕਰਨ। ਲੋਕਾਂ ਦੇ ਮੁੰਡੇ ਜਿਹੜੇ ਆ ਇਹ ਗਲਤ ਪਾਸੇ ਲਿਜਾ ਰਹੇ ਆ, ਉਹਨਾਂ ਦੀ ਜ਼ਿੰਦਗੀ ਨੂੰ ਬਰਬਾਦ ਕਰ ਰਹੇ ਆ, ਗਲਤ ਮੈਸੇਜ ਕਨਵੇ ਕਰ ਰਹੇ ਆ ਕਿ ਤੁਸੀਂ ਡੰਡੇ ਲਾ ਲਓ, ਡੰਡਿਆਂ ਵਿੱਚ ਝੰਡੇ Khalistan ਦੇ ਲਾ ਲਓ, ਤਾਂ ਕਹਿ ਦਿਓ ਜੀ ਮੂਵੀ ਬਣਾ ਲਓ, ਇਮੀਗ੍ਰੇਸ਼ਨ ਵਾਲਿਆਂ ਨੂੰ ਦੇ ਦਿਓ ਕਿ ਸਾਨੂੰ ਜੀ ਖਤਰਾ ਆ, ਸਾਨੂੰ ਇੰਡੀਆ ਦੇ ਵਿੱਚ ਸਰਕਾਰ ਤੰਗ ਕਰਦੀ ਹੈ। ਤੁਹਾਨੂੰ ਕੋਈ ਨਹੀਂ ਤੰਗ ਕਰਦੀ, ਤੁਸੀਂ ਲੋਕਾਂ ਨੂੰ ਤੰਗ ਕਰਦੇ ਹੋ, ਤੁਸੀਂ ਕਰਦੇ ਹੋ ਲੋਕਾਂ ਨੂੰ ਤੰਗ। ਇਹ ਤੰਗ ਕਰਾਉਂਦੇ ਗਲਤ ਇਨਫੋਰਮੇਸ਼ਨ ਦੇ ਕੇ ਤੁਹਾਨੂੰ ਤੁਹਾਡੀ ਜ਼ਿੰਦਗੀ ਬਰਬਾਦ ਕਰਦੇ ਆ। ਤੁਸੀਂ ਸੱਚ ਬੋਲੋ ਸਰਕਾਰ ਦੇ ਕੋਲ, ਜਿਸ ਕਰਕੇ ਤੁਹਾਡੇ ਕੇਸ ਰਿਜੈਕਟ ਹੋਣ ਦਾ ਕਾਰਨ ਇਹ ਗੁਰਵੰਤ PANNU ਆ ਜਿਹੜਾ ਤੁਹਾਨੂੰ ਗਲਤ ਗਾਈਡ ਕਰਦਾ ਆ ਔਰ ਸਿੱਖੀ ਵਿੱਚ ਨਹੀਂ ਹੈ। ਕਦੇ ਗੁੱਤ ਕਰਦਾ ਹੈ ਤੇ ਕਦੇ ਫਿਰ ਇਹ ਸਿਰ ਤੇ ਫਿਰ ਇਹ ਹੁਣ ਮੈਂ ਕੀ ਕਵਾਂ ਕੀ ਕਰਦਾ ਆ। ਦੁਪੱਟਾ ਤੇਰੇ ਸੱਤ ਰੰਗ ਦਾ ਬੱਲੀਏ, ਦੁਪੱਟਿਆਂ ਨਾਲ ਗੱਲ ਨਹੀਂ ਬਣਨੀ। ਦੁਪੱਟੇ ਜਿਹੜੇ ਆ ਉਹ ਸਾਡੀਆਂ ਪੂਜਨਿਕ ਮਾਤਾਵਾਂ, ਸਾਡੀਆਂ ਭੈਣਾਂ, ਔਰਤਾਂ ਤੇ ਇਹ ਦੁਪੱਟੇ ਜਿਹੜੇ ਨੇ ਉਹ ਲੈ ਜਾਂਦੇ ਨੇ। ਇਹ ਦੁਪੱਟੇ ਵਿੱਚ ਅਣਖ ਹੈ, ਦੁਪੱਟੇ ਦੇ ਵਿੱਚ ਬਹੁਤ ਕੁਝ ਲੁਕਿਆ ਹੋਇਆ ਹੈ ਤੇ ਦੁਪੱਟੇ ਵਿੱਚ ਇੱਕ ਪਰਿਵਾਰ ਦੀ ਇੱਜ਼ਤ ਹੈ ਅਤੇ ਸਾਡੇ ਸਮਾਜ ਦਾ ਕਲਚਰ ਹੈ। ਪਰ ਜੇ ਤੁਸੀਂ ਗੁੱਤ ਕਰਕੇ Khalistan ਮੰਗਦੇ ਹੋ ਤੇ ਤੁਸੀਂ ਆਪਣੇ ਘਰ 'ਚ ਝੰਡਾ ਝੁਲਾ ਲਓ ਤੇ Khalistan ਆਪਣੇ ਵਿੱਚ ਐਮਬੈਸੀ ਬਣਾ ਲਓ। ਕਿੱਡੀ ਵੱਡੀ ਨੌਨਸੈਂਸ ਗੱਲ ਕਈ ਕਰਦੇ ਨੇ। ਮੈਂ ਪ੍ਰਾਈਮ ਮਿਨਿਸਟਰ ਨੂੰ ਚਿੱਠੀ ਲਿਖੀ ਕੈਨੇਡਾ ਦੇ ਨੂੰ ਕਿ ਜਿਹੜੀਆਂ ਗ੍ਰਾਂਟਾਂ ਲੈ ਕੇ ਇਮਾਰਤਾਂ ਬਣਾਈਆਂ ਨੇ, ਬਜ਼ੁਰਗਾਂ ਵਾਸਤੇ ਕਮਿਊਨਿਟੀ ਸੈਂਟਰ ਬਣਾਏ ਨੇ, ਇਹ ਕੋਈ ਐਮਬੈਸੀਆਂ ਨਹੀਂ ਹੈ Khalistan ਦੀਆਂ, ਇਹਨਾਂ ਦੇ ਸਾਈਨ ਉਤਾਰਨੇ ਚਾਹੀਦੇ ਆ। ਧਰਮ ਸੰਬੰਧੀ ਤੁਹਾਨੂੰ ਗੱਲ ਧਰਮ ਦੀ ਕਰਨੀ ਚਾਹੀਦੀ ਹੈ। ਧਰਮ ਪ੍ਰਚਾਰ ਵਾਸਤੇ ਜਿਸ ਵੀ ਧਰਮ ਵਿੱਚ ਹੋ ਸਭ ਦਾ ਸਤਿਕਾਰ ਕਰੋ ਔਰ ਜਿਹੜਾ ਵੀ ਧਰਮ ਹੈ ਅਸੀਂ ਹਰ ਦਾ ਸਤਿਕਾਰ ਕਰਦੇ ਹਾਂ ਤੇ ਹਰ ਦੇਸ਼ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ। ਜੇ ਕੋਈ ਐਸਾ ਨਿਕੰਮਾ ਨਖਿੱਧ ਆਦਮੀ ਦੇਸ਼ ਪ੍ਰਤੀ ਕੋਈ ਵੀ ਨਫ਼ਰਤ ਰੱਖਦਾ ਹੈ ਤਾਂ ਤੁਸੀਂ ਅਥਾਰਟੀ ਨੂੰ ਇਨਫਾਰਮ ਕਰੋ, ਚਾਹੇ ਉਹ ਕੈਨੇਡਾ ਦੀ ਅਥਾਰਟੀ ਹੈ, ਚਾਹੇ ਇੰਡੀਆ ਦੀ ਹੈ, ਚਾਹੇ ਕਿਸੇ ਹੋਰ ਦੇਸ਼ ਦੀ ਹੈ। ਅਸੀਂ ਸ਼ਾਂਤੀ ਦੇ ਪੁਜਾਰੀ ਹਾਂ ਤੇ ਸ਼ਾਂਤੀ ਚਾਹੁੰਦੇ ਹਾਂ। ਆਓ ਅਸੀਂ ਇਹਨਾਂ ਲੋਕਾਂ ਨੂੰ ਵਾਰਨਿੰਗ ਦੇਣੀ ਚਾਹੁੰਦੇ ਹਾਂ ਕਿ ਤੁਸੀਂ ਲੋਕ ਸ਼ਾਂਤੀ ਭੰਗ ਨਾ ਕਰੋ, ਤੁਸੀਂ ਲੋਕ ਗੋਲਕਾਂ ਦਾ ਪੈਸਾ ਖਾਣੋਂ ਬੰਦ ਕਰੋ। ਇਹ ਸੰਗਤ ਦਾ ਪੈਸਾ ਆ। ਗੁਰੂ ਘਰਾਂ ਦੀਆਂ ਇਮਾਰਤਾਂ ਜਾਂ ਫਿਰ ਜਿਹੜੇ ਧਾਰਮਿਕ ਸਥਾਨ ਨੇ ਉਹਨਾਂ ਨੂੰ ਸੁੰਦਰ ਬਣਾਓ, ਸ਼ਾਂਤੀ ਦਾ ਕੇਂਦਰ ਬਣਾਓ। ਅਤੇ ਜਿਹੜੇ ਨੇ ਇਹ ਹਥਿਆਰ ਚੁੱਕੀ ਫਿਰਦੇ ਨੇ ਚੋਰੀ ਛੱਪੇ, ਪੁਲਿਸ ਦੇ ਵਾਸਤੇ ਕਿੰਨੀ ਇਹ ਮਾੜੀ ਸੋਚ ਰੱਖਦੇ ਨੇ, ਖੌਰੂ ਖੱਪ ਖਰੂਦ ਪਾਉਂਦੇ ਨੇ। ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ, ਕਾਨੂੰਨ ਵਿੱਚ ਤਰਮੀਮ ਲਿਆਉਣੀ ਚਾਹੀਦੀ ਹੈ ਕਿ ਇਹਨਾਂ ਨੂੰ ਜ਼ਮਾਨਤ ਨਹੀਂ ਹੋਣੀ ਚਾਹੀਦੀ, ਇਹ ਅੰਦਰ ਰਹਿਣੇ ਚਾਹੀਦੇ ਆ। ਇਹ ਵੀ ਲੋਕ ਅੰਦਰ ਰਹਿਣੇ ਚਾਹੀਦੇ ਜਿਹੜੇ ਕਿ ਜਿਉਂ ਲੱਗਦੇ ਆ ਤਿਉਂ ਲੱਗਦੇ ਆ, ਗਾਂਹ ਥਾਂ ਨਾਰੇ ਲਾਉਣ। ਸੋ ਲੋਕਾਂ ਨੂੰ ਕੰਮ ਕਰੋ, ਮਿਹਨਤ ਕਰੋ। ਤੁਸੀਂ ਗੁਰੂ ਘਰ ਦੇ ਵਿੱਚ ਪ੍ਰਧਾਨ ਬਣ ਕੇ ਹੀ ਸਭ ਕੁਝ ਕਰਨਾ ਹੈ। ਤੁਸੀਂ ਚੁੱਕੋ ਝਾੜੂ, ਵਾਸ਼ਰੂਮ ਸਾਫ਼ ਕਰੋ, ਵਾਸ਼ਰੂਮ ਦੀ ਸੇਵਾ ਲਾਓ, ਭਾਂਡੇ ਦੀ ਸੇਵਾ ਲਾਓ, ਵੈਕਿਊਮ ਲੈ ਕੇ ਸਾਫ਼ ਕਰੋ। ਠੀਕ ਹੈ, ਕੁਝ ਗੁਰੂ ਘਰਾਂ ਦੇ ਵਿੱਚ ਗੁਰੂ ਘਰ ਦੇ ਜਿਹੜੇ ਮੁੱਖ ਵਜ਼ੀਰ ਨੇ ਧਰਮ ਪ੍ਰਚਾਰ ਦੀ ਗੱਲ ਕਰਦੇ, ਨਾਮ ਸਿਮਰਨ ਕਰਦੇ ਨੇ, ਅਸੀਂ ਉਹਨਾਂ ਨੂੰ ਸਤਿਕਾਰ ਕਰਦੇ ਹਾਂ। ਪਰ ਜਿਹੜੇ ਖੌਰੂ ਖੱਪ ਖਰੂਦ ਪਾਉਂਦੇ ਆ, ਆਪਣੇ ਆਪ ਸਮਝਦੇ ਸਾਡੇ ਗੁਰੂ ਘਰ ਆ, ਇਹ ਤੁਹਾਡੇ ਗੁਰੂ ਘਰ ਨਹੀਂ, ਇਹ ਸੰਗਤਾਂ ਦੇ ਨੇ, ਇਹ ਸੰਗਤਾਂ ਨੇ ਬਣਾਏ ਨੇ, ਸੰਗਤਾਂ ਨੇ ਸ਼ਾਂਤੀ ਦੇ ਵਾਸਤੇ ਬਣਾਏ ਨੇ। ਸਾਡਾ ਜੰਮਣਾ ਮਰਨਾ ਖੁਸ਼ੀ ਗਮੀ ਗੁਰੂ ਘਰ ਦੇ ਨਾਲ ਹੈ। ਤਾਂ ਹਰ ਧਰਮ ਦਾ ਸਾਡਾ ਫਰਜ਼ ਬਣਦਾ ਕਿ ਅਸੀਂ ਸਤਿਕਾਰ ਕਰੀਏ। ਪਰ ਇਹ ਜਿਹੜੇ ਲੋਕ ਨਿਕੰਮੇ ਆ, ਨਖਿੱਧ ਆ, ਜਿਹੜੇ ਕ੍ਰਿਮੀਨਲ ਮਾਈਂਡਡ ਲੋਕ ਆ, ਕ੍ਰਾਈਮ ਕਰਨ ਵਾਲੇ ਲੋਕ ਆ, ਦੂਜੇ ਦੇਸ਼ ਨੂੰ ਬਦਨਾਮ ਕਰਦੇ ਆ ਕਿਸੇ ਧਰਤੀ ਤੇ ਬੈਠ ਕੇ। ਜੇ ਤੁਸੀਂ Khalistan ਬਣਾਉਣਾ, ਜਾਓ ਜਾਓ ਏਅਰਪੋਰਟ ਤੇ, ਮੈਂ ਤੁਹਾਨੂੰ ਟਿਕਟ ਲੈ ਕੇ ਦਿੰਦਾ, ਉੱਥੇ ਜਾਓ, ਉੱਥੇ ਕਰੋ Khalistan, ਫਿਰ ਤੁਹਾਨੂੰ ਮਿਲੂਗਾ ਮੈਨਿਊ, ਮੈਨਿਊ ਜਿਹੜਾ ਤੁਸੀਂ ਚਾਹੁੰਦੇ ਹੋ। ਸੋ ਇਹੋ ਜਿਹੀ ਹਰਕਤਾਂ ਕਰਨਾ ਤੁਸੀਂ ਬੰਦ ਕਰ ਦਿਓ। ਮੈਨੂੰ ਲੱਗਦਾ ਕਿ ਸਾਡੀ ਕੈਨੇਡਾ ਸਰਕਾਰ ਵੀ ਬਹੁਤ ਜਲਦੀ ਲੰਮੇ ਹੱਥੀਂ ਇਹਨਾਂ ਨੂੰ ਕਾਨੂੰਨ ਦੇ ਮੁਤਾਬਕ ਅੜਿੱਕੇ ਲਵੇਗੀ, ਲੈਣਾ ਵੀ ਚਾਹੀਦਾ ਹੈ, ਤਦੇ ਸ਼ਾਂਤੀ ਆਵੇਗੀ। ਸ਼ਾਂਤੀ ਹੋਣੀ ਚਾਹੀਦੀ ਹੈ। ਹਿੰਦੁਸਤਾਨ ਜਿੰਦਾਬਾਦ, ਭਾਰਤ ਜਿੰਦਾਬਾਦ, ਕੈਨੇਡਾ ਜਿੰਦਾਬਾਦ, ਹਰ ਦੇਸ਼ ਜਿੰਦਾਬਾਦ। ਪਰ ਨੰਮੇ ਨਿਕੰਮੇ ਲੋਕਾਂ ਨੂੰ ਸਾਡੀ ਇਹ ਇੱਕ ਮੈਸੇਜ ਹੈ ਜਿਹੜਾ ਮੈਂ ਕਨਵੇ ਕਰਨਾ ਚਾਹੁੰਦਾ ਹਾਂ ਕਿ ਤੁਸੀਂ ਜ਼ਹਿਰ ਨਾ ਉਗਲੋ। ਜਿੱਥੇ ਤੁਸੀਂ ਜਨਮ ਲਿਆ, ਸਾਡੇ ਗੁਰੂਆਂ ਪੀਰਾਂ ਫਕੀਰਾਂ ਦੀ ਪੈਗੰਬਰਾਂ ਦੀ ਧਰਤੀ ਹੈ, ਜਿੰਦਾਬਾਦ, ਭਾਰਤ ਜਿੰਦਾਬਾਦ। ਆਓ ਅਸੀਂ ਤੁਹਾਡੇ ਸੇਵਾ ਵਿੱਚ ਗੋਮਾ ਸੰਧੂ ਜੀ ਨਾਲ ਗੱਲ ਕਰਦੇ ਹਾਂ ਔਰ ਜੋ ਕਿ ਕਰਜ਼ਾ ਮਾਫ ਕਰਾਉਣ ਦੀ ਗੱਲ ਕਰਨਗੇ। ਗੁਰਪ੍ਰੀਤ ਜੀ, ਗੋਮਾ ਜੀ ਗੱਲ ਕਰਨਗੇ ਤੁਹਾਡੇ ਨਾਲ। ਮੈਂ ਇੱਕ ਮਿੰਟ ਬ੍ਰੇਕ ਲੈਣੀ ਚਾਹਾਂਗਾ।
Thank you. Good morning.
ਇਸ ਵੇਲੇ ਸਾਡੇ ਨਾਲ ਗੋਮਾ ਸੰਧੂ ਸਾਹਿਬ ਭੈਣ ਜੀ ਜੁੜ ਚੁੱਕੇ ਨੇ। ਭੈਣ ਜੀ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
Thank you. Thank you so much. Sat Sri Akal to you and all the listeners. Uh, Sidhu Sahib, how are you?
ਜੀ ਬਹੁਤ ਵਧੀਆ ਜੀ। ਵੀਕਐਂਡ ਹੈ ਇਸ ਵੇਲੇ ਤੇ ਤੁਹਾਡੀਆਂ ਸੇਵਾਵਾਂ ਲੈਣ ਦੇ ਲਈ ਕਾਫੀ ਕਾਲਸ ਆ ਰਹੀਆਂ ਸੀ, ਤੁਸੀਂ ਲੇਟ ਜੁੜੇ ਹੋ, ਕੀ ਕਹਿਣਾ ਚਾਹੁੰਦੇ ਹੋ, ਕੀ ਸੰਦੇਸ਼ ਹੈ?
ਹਾਂਜੀ, ਆ ਬਸ ਇਹੀ ਕਹਿਣਾ ਚਾਹੁੰਦੇ ਆ ਕਿ ਵੀ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕਰਜ਼ਾ ਹੋਵੇ, ਕ੍ਰੈਡਿਟ ਕਾਰਡਸ ਹੋਣ, personal loan, a line of credit, ਕਈ ਵਾਰੀ ਆਪਾਂ ਨੂੰ ਚਿੱਠੀ ਆ ਜਾਂਦੀ ਹੈ ਕੋਰਟ ਤੋਂ, ਤੁਸੀਂ ਕਿਸੇ ਵੀ ਕਾਰਨ।